ਅਸੀਂ ਇਹ ਫਤਿਹਾਂ ਖੜਿਆਂ ਦੇ ਖੜੇ ਰਹਾਂਗੇ ਕਦੋਂ ਮਰ ਕੇ मिली <laughs> ਕਿਧਰ ਨੂੰ ਹੋਏ ਗਾਣ ਨਿਕਲੋ ਨਿਕਲੋ ਮਾਮਾ ਪਾਦਨਾ ਮੇਰੇ ਕੋਲ ਐਕਸਕਲੂਸਿਵ ਜੇ ਹੈਗੇ ਥੋੜੇ ਮੈਨੇਜਮੈਂਟ ਵਾਲਿਆਂ ਨੂੰ ਸਾਰਿਆਂ ਨੂੰ ਕਹਿ ਦੇ ਵੀ ਗੁਰਦੁਆਰੇ ਆਜੋ ਆਜੋ ਜੇ ਅਸੀਂ ਝੂਠੇ ਐ ਤਾਂ ਅਸੀਂ ਜਿੰਦਾ ਖੋਲਦੇ ਐ ਜੇ ਮੈਨੇਜਮੈਂਟ ਦੇ ਜਾਰੇ ਪਿੰਡ ਦੇ ਕਿਹਨੇ ਨਾਲ ਲੱਗੇ ਪਿਆ ਗੂ ਮੁਰਲੇ ਉਹਨੇ ਗੁਰਦੁਆਰੇ ਚੜਜੋ ਜਿੰਦਾ ਖੋਲਦੇ ਐ ਪਰ ਇੱਕ ਬੰਦਾ ਵੀ ਕਿਹਨੇ ਮੁਰੇ ਲੱਗੇ ਹੋਏ ਗੁਰਦੁਆਰੇ ਨਹੀਂ ਆਇਆ ਇੱਕ ਬੰਦਾ ਵੀ ਉਹਨਾਂ ਦਾ ਕਿਉਂਕਿ ਸਾਰਿਆਂ ਨੇ ਸਾਰਿਆਂ ਨੂੰ ਬੋਟੀਆਂ ਪਈਆਂ ਸਾਰਿਆਂ ਦੇ ਪੈਸੇ ਲੈ ਮਹੀਨੇ ਦੇ ਮਹੀਨੇ ਉਹ ਛੋਟੇ ਤੇ ਇਲਜ਼ਾਮ ਲਾ ਰਹੇ ਐ ਕਿਹਨੇ ਕਿਹੜਾ ਲਟੇੜ ਆਊਗਾ ਤਾਂ ਕਹੂੰਗਾ ਸੱਚੇ ਬੰਦਿਆਂ ਨੂੰ ਅਸੀਂ ਗੁਰਦੁਆਰੇ ਸੌ ਖਾਦੀ ਫਿਰ ਆਏ ਕਿ ਉਹਨਾਂ ਗੁਰਦੁਆਰੇ ਉਤਦਾ ਦਾਤ ਵੀ ਨਹੀਂ ਹੈਗੀ ਇੱਕ ਬੰਦਾ ਵੀ ਨਹੀਂ ਆਇਆ ਜੀ ਪੜ੍ਹਾਈ ਖਰਾਬ ਹੋ ਰਹੀ ਸੀ ਪੜ੍ਹਾਈ ਖਰਾਬ ਉਹਨਾਂ ਨੇ ਪੜ੍ਹਾਈ ਖਰਾਬ ਕਰੀ ਨਵੇਂ ਟੀਚਰਾਂ ਨੇ ਜਾਣ ਕੇ ਪਿੱਛੇ ਇਹ ਦੇਖੋ ਜਿਹੜਾ ਲੈਹੜੇ ਦਾ ਜਿਹੜਾ ਇਹ ਇਸ ਮੈਨੇਜਮੈਂਟ ਦਾ ਦਾਸੂ ਚੱਲ ਰਹੇ ਨੇ ਬੋਹੇ ਤੇ ਭਪਾਲ ਉੱਥੇ ਪਤਾ ਕਰੋ ਉੱਥੇ ਤਾਂ ਨਹੀਂ ਸਕੂਲ ਮਰੇ ਤੜਨਾ ਲੱਗਿਆ ਸੀ ਉੱਥੇ ਵੀ ਨਹੀਂ ਹੋਇਆ ਕੇਸ ਗਰਮੀਲ ਦੇ ਕੇ ਜਰ ਵੱਲੋਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ ਤੇ ਗਰਮੀਲ ਠੇਕੇ ਦਾ ਆ ਜਿਹੜਾ ਇਹ ਕਹਿ ਰਿਹਾ ਕਿ ਇਹ ਅਸੀਂ ਸਹੀ ਤਾਂ ਜਿਹੜਾ ਸਕੂਲ ਚਲਾ ਰਹੇ ਆ ਤੁਸੀਂ ਬਿਲਡਿੰਗ ਦਾ ਹਾਲ ਦੇਖੋ ਜਾ ਕੇ ਪਾਣੀ ਆ ਫਿਲਟਰ ਇਸ ਚਲਦੇ ਭਰਨੇ ਚ ਬਦਲੇ ਗਏ ਨੇ ਇੱਥੇ ਜਿਹੜਾ ਨਾਅ ਸੀ ਮੈਡ ਡੀ ਲਾ ਉਹ ਮਗਦਰ ਖਾ ਰਹੇ ਸੀ ਜਦੋਂ ਭਰਨਾ ਲੱਗ ਗਿਆ ਫਿਰ ਕਣਕ ਦੀਆਂ ਟਰਾਲੀਆਂ ਭਰ-ਭਰ ਕਿੱਥੋਂ ਆ ਰਹੀਆਂ ਨੇ ਤੇ ਜਿਹੜਾ ਉਹ ਕਹਿ ਰਿਹਾ ਕਿ ਤਨਖਾਹ ਟੀਚਰਾਂ ਦੇ ਖਾਤੇ ਲ ਜਾਂਦੀਆਂ ਨੇ ਉਹਨਾਂ ਨੂੰ ਪੁੱਛੋ ਕਿ ਟੀਚਰ ਸੂਚ ਪੜਾ ਰਹੇ ਨੇ ਤੇ ਮਾਨਸਾ ਦੇ ਕੇ ਏਟੀਐਮ ਦੇ ਵਿੱਚੋਂ ਤਿੰਨ ਟੀਚਰਾਂ ਦੀਆਂ ਤਨਖਾਹਾਂ 20-20 ਹਜ਼ਾਰ ਨਿਕਲ ਰਹੀਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ ਉਹ ਕਹਿੰਦੇ ਸਾਡੇ ਨਾਲ ਐਗਰੀਮੈਂਟ ਹੋਇਆ ਹੋਇਆ ਸੀ ਟੀਚਰਾਂ ਦਾ ਇਹ ਇਹ ਕਿਹੜਾ ਐਗਰੀਮੈਂਟ ਕਿਹੜੀ ਸਰਕਾਰ ਨੇ ਕਿਹਾ ਕਿ ਸਰਕਾਰ ਪੈਸੇ ਦਿੰਦੀ ਆ ਉਹ ਆਪਕਾਂ ਨੂੰ ਇਹ ਉਹਨਾਂ ਦੀ ਯੋਗਤਾ ਮੁਤਾਬਕ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ ਤੇ ਉਹ ਕਹਿ ਰਹੇ ਕਿ ਇਹਨਾਂ ਦੇ ਅਧਿਆਪਕਾਂ ਕੋਲ ਯੋਗਤਾ ਹੈ ਨਹੀਂ 12-12 ਸਾਲ ਦੇ ਅਧਿਆਪਕ ਉਥੇ ਪੜ੍ਹਾ ਰਹੇ ਨੇ ਜਿਉਂ ਐਨੇ ਵੱਡੇ ਸੱਚੇ ਆ ਤਾਂ 12 ਸਾਲ ਪਹਿਲਾਂ ਮੈਨੇਜਮੈਂਟ ਨੇ ਕਿਉਂ ਰੱਖੇ ਹੋ ਤੇ ਅੱਜ ਜਦੋਂ ਉਹ ਆ ਉਹਦੀ ਓਵਰਰੇਂਜ ਕਰਕੇ ਅੱਜ ਉਹਨਾਂ ਨੂੰ ਕਹਿ ਰਹੇ ਵੀ ਟਰਮੀਨੇਟ ਕਰ ਦਿਓ ਇਹਨਾਂ ਨੂੰ ਇਹ ਲਗਾਤਾਰ ਜਿਹੜਾ ਭਵੰਤਮਾਰ ਸੁਣ ਲੈ ਇਹ ਗੱਲ ਚਾਹ ਪਿੰਡ ਦੇ ਵਿੱਚ ਅਸੀਂ ਐਲਾਨ ਕਰਦੇ ਆ ਅੱਜ ਮੁੱਖ ਮੰਤਰੀ ਜਾਂ ਅੱਜ ਆ ਮੜਾ ਜਿਹੜਾ ਲੀਡਰ ਆਉਂਦਾ ਉਹ ਜਿਹੜੇ ਗਮਰਾਹ ਹੋਏ ਬੰਦੇ ਨੇ ਜਿਹੜੇ ਚਾਰ ਬੰਦੇ ਮੂਹਰੇ ਲੱਗ ਰਹੇ ਤੁਹਾਡੇ ਚੈਨਲ ਦੇ ਲੈਣੇ ਆ ਹਰਪਾਲ ਢਿੱਲੋਂ ਆ ਜਿਹੜਾ ਜਿਹੜਾ ਭਪਿੰਦਰ ਹੈ ਜਿਹੜਾ ਜਿਆਦਾ ਲਾਈਵ ਆਉਂਦਾ ਬੋਲਦਾ ਉਹਨੇ ਬੈਨਾ ਚੱਲਦੀ ਉਹਦਾ ਰਜਗਾਰ ਚੱਲਦਾ ਤੋਂ ਤੇ ਇਹ ਸਾਰੇ ਬੰਦਿਆਂ ਨੂੰ ਗਮਰਾਹ ਕਰਕੇ ਉਹ ਕਹਿੰਦੇ ਸਾਡੇ ਬੱਚੇ ਬੱਚੇ ਪੜ ਰਹੇ ਆ ਅਰਦੇ ਹੋਣਗੇ ਬੱਚੇ ਬਿਲਕੁਲ ਪਰ ਤੁਸੀਂ ਇੱਥੇ ਕਿ ਕਵਰੇਜ ਕਰਿਓ ਉਹ ਮਾਪਿਆਂ ਦੀ ਕਵਰੇਜ ਕਰੋ ਜਿਹੜੇ ਰਾਤ ਨੂੰ ਦਿਨ ਰਾਤ ਉਹ ਧਰਨਿਆਂ ਤੇ ਬੈਠ ਰਹੇ ਸੀ ਠੀਕ ਹੈ ਇੱਕ ਵਾਰ ਸੇ ਡੀਐਸਪੀ ਇੱਥੇ ਖੜਾ ਆਊਗਾ ਉਹਨੂੰ ਪੁੱਛੋ ਸਾਨੂੰ ਭਰੋਸਾ ਰਿਹਾ ਡੀਐਸਪੀ ਨੇ ਕਿ ਤੁਸੀਂ ਹੋਰ ਕੋਈ ਕਾਰਵਾਈ ਨਾ ਕਰੋ ਅਸੀਂ ਦੋ ਦਿਨਾਂ ਦੇ ਵਿੱਚ ਇੱਥੇ ਪ੍ਰਬੰਧ ਘਲਾ ਰਹੇ ਆ ਸਰਕਾਰੀ ਅਸੀਂ ਮੰਗ ਕੀਤੀ ਹੈ ਕਿ ਸਕੂਲ ਦੇ ਉੱਤੇ ਡੀਓ ਪ੍ਰਬੰਧਕ ਲੱਗੇ ਇਹਨਾਂ ਮੈਨੇਜਮੈਂਟਾਂ ਨੂੰ ਬੱਚੇ ਕਿਉਂ ਆਵਾਜਾ ਸਰਕਾਰ ਪੈਸੇ ਦੇ ਰਹੀ ਹੈ ਠੀਕ ਹੈ ਆਪਣੇ ਚੌਕੇ ਦਾ ਸਕੂਲ ਆਪਣਾ ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਨਾਲ ਆਫੇ ਝਗੜਾ ਚੱਲਦਾ ਸੀ ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਜੀ ਉੱਥੇ ਬੱਚਿਆਂ ਦੀ ਪੜ੍ਹਾਈ ਜਿਹੜੀ ਪ੍ਰਾਪਤ ਹੋਸੀ ਹੋ ਰਹੀ ਸੀ ਉਹ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ ਐਸਐਸਪੀ ਸਾਹਿਬ ਤੇ ਬਾਕੀ ਅਫਸਰਾਂ ਨਾਲ ਮਿਲੇ ਕਿ ਸਾਡਾ ਸਕੂਲ ਜਿਹੜਾ ਖੜਾਇਆ ਜਾਵੇ ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ ਇਹਨਾਂ ਨੇ ਤਾਲਾ ਲਾਇਆ ਰੱਖਿਆ ਜਿਹੜਾ ਤਾਂ ਹੀ ਉਹਦਾ ਪ੍ਰਿੰਟ ਮੇਜ ਹੁੰਨਦੇ ਹੋਏ ਆ ਜੀ ਉਹ ਜਿਹੜਾ ਗੇਟ ਆ ਉਹ ਖੜਾਇਆ ਤੇ ਕੁਝ ਬੰਦਿਆਂ ਨੇ ਹੀ ਪ੍ਰਿੰਟ ਅਰੈਸਟ ਕੀਤੀ ਕਿੰਨੇ ਬੰਦੇ ਰੈਸਟ ਕੀ ਟੋਟਲ ਬੰਦੇ ਐਸੀ ਉਹ ਉੱਥੇ ਸਕੂਲ ਤੋਂ ਆਹੀਂ ਆਪਣਾ ਨੌਲ ਐਡੀਸ਼ਨ ਤੇ ਦੋ ਵਰਗਿਟ ਕੀਤੀ ਸੀ ਜਿਹੜਾ ਤੁਸੀਂ ਇਹਨਾਂ ਨੂੰ ਗੈਰਮੂਰੇ ਨਹੀਂ ਧਰਨਾ ਹੈ ਥਾਣੇ ਮੂਰੇ ਤੋਂ ਰੱਖ ਧੰਨਾ ਇਹਨਾਂ ਨੂੰ ਕਹਿਣਾ ਸੁਝਾਇਆ ਵੀ ਤੁਸੀਂ ਥਾਣੇ ਮੂਰੇ ਧੰਨਾ ਦਾ ਲਾਣਾ ਨਹੀਂ ਪੰਦਾ ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਆ ਅਸੀਂ ਆਪਣਾ ਜੋ ਕਾਨੂੰਨ ਕਹਿੰਦਾ ਉਸ ਅਨੁਸਾਰ ਕਰੀ ਦਿੰਦੇ ਆ ਸਾਰੇ ਵਿਜੈਨਸੀ ਬਾਰੇ ਨਾਮ ਇੱਥੇ ਸਪੱਸ਼ਟ ਕੀਤਾ ਗਿਆ ਹੈ ਤੁਸੀਂ ਬਾਰ-ਬਾਰ ਸਤਾ ਲਗਾ ਲੈਂਦੇ ਹੋ ਜੀ ਪੁਲਿਸ ਉਹ ਅਗਲੀ ਕਰਮੇ ਕੀ ਕਰ ਜਾਊਗੀ ਜੀ ਕਿ ਤਾਂ ਜੋ ਵੀ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲੇ ਕਹਿੰਦੇ ਆ ਕਿ ਮੰਮਾ ਜੋ ਮਕਦਮਾ ਲੱਗਿਆ ਉਹਦੇ ਚੈਰਨਟ ਪਾਕ ਇਹਨਾਂ ਦੇ ਖਲਾਫ ਜਿਹੜੀ ਭਾਰਵੀ ਕੀਤੀ ਜੋਗੇ ਜੋ ਵਾਰ-ਵਾਰ ਬੱਚਿਆਂ ਦੀ ਪੜ੍ਹਾਈ ਨੂੰ ਤਰਾ ਕਰ ਰਹੇ ਤੇ ਬਿਨਾਂ ਵਜ੍ਹਾ ਤਾਂ ਰੋਡ ਤੇ ਇਸਤੇ ਵੀ ਜਿਹੜੀ ਆ ਇਹ ਬਣਾ ਤਰ ਰਹੇ